ਜੇ ਮੈਂ ਤੁਹਾਨੂੰ ਕਹਾਂ ਕਿ 1 ਕਿਲੋ ਪੋਲੀਥੀਨ ਲਿਫਾਫੇ ਨਾਲ ਤੁਸੀਂ 400 ਕਿਲੋਮੀਟਰ ਦਾ ਸਫ਼ਰ ਕਰ ਸਕਦੇ ਹੋ, ਤਾਂ ਤੁਹਾਨੂੰ ਸ਼ਾਇਦ ਮਜ਼ਾਕ ਲੱਗੇਗਾ, ਪਰ ਇਹ ਮਜ਼ਾਕ ਨਹੀਂ, ਇਹ ਸੱਚ ਹੈ। ਇਸ ਸੱਚ ਨੂੰ ਸਾਬਿਤ ਕੀਤਾ ਹੈ ਜਲੰਧਰ ਜ਼ਿਲ੍ਹੇ ਦੇ ਬਲਾਕ ਸ਼ਾਹਕੋਟ ਦੇ ਲੋਹੀਆਂ ਖਾਸ ਦੇ ਨੌਜਵਾਨ ਨੇ, 16 ਸਾਲਾ ਨੌਜਵਾਨ ਪਵਿੱਤਰ ਸਿੰਘ ਨੇ, ਤੇ ਇਸ ਨੇ ਪੋਲੀਥੀਨ ਤੋਂ ਇੱਕ ਅਜਿਹੀ ਗੈਸ ਤਿਆਰ ਕੀਤੀ ਹੈ ਜਿਸ ਗੈਸ ਦੇ ਨਾਲ ਅਸੀਂ ਦੋ ਪਹੀਆ ਵਾਹਨ, ਮੋਟਰਸਾਈਕਲ ਤੋਂ ਇਲਾਵਾ ਕਾਰ ਚਲਾ ਸਕਦੇ ਹਾਂ, ਜਨਰੇਟਰ ਚਲਾ ਸਕਦੇ ਹਾਂ। ਇਸ ਤੋਂ ਇਲਾਵਾ ਅਸੀਂ ਘਰ ਦੇ ਵਿੱਚ ਚੁੱਲ੍ਹੇ ਵੀ ਚਲਾ ਸਕਦੇ ਹਾਂ ਇਸ ਗੈਸ ਦੇ ਨਾਲ। ਇਸ ਤੋਂ ਇਲਾਵਾ ਜਿਹੜੀ ਵੱਡੀ ਗੱਲ ਹੈ, ਇਹ ਜਿਹੜੀ ਪੋਲੀਥੀਨ ਤੋਂ ਗੈਸ ਤਿਆਰ ਹੁੰਦੀ ਹੈ, ਇਸ ਗੈਸ ਨਾਲ ਵਾਤਾਵਰਨ ਨੂੰ ਕਿਸੇ ਪ੍ਰਕਾਰ ਦਾ ਕੋਈ ਨੁਕਸਾਨ ਨਹੀਂ ਹੈ। ਜੀ ਹਾਂ, ਅਸੀਂ ਉਹਨਾਂ ਦੀ ਵਰਕਸ਼ਾਪ ਤੇ ਖੜ੍ਹੇ ਹਾਂ। ਤੁਸੀਂ ਦੇਖ ਸਕਦੇ ਹੋ ਇਹ ਮਸ਼ੀਨ ਜਿਹੜੀ ਉਹਨਾਂ ਨੇ 3 ਸਾਲ ਦੇ ਖੋਜ ਤੋਂ ਬਾਅਦ ਤਿਆਰ ਕੀਤੀ ਹੈ। ਨੌਜਵਾਨ ਜਿਹੜਾ 11ਵੀਂ ਚ ਪੜ੍ਹਦਾ, ਸਾਡੇ ਨਾਲ ਆ ਪਵਿੱਤਰ ਸਿੰਘ, ਗੱਲਬਾਤ ਕਰਦੇ ਹਾਂ। ਪਵਿੱਤਰ ਸਿੰਘ, ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਵਧਾਈ, ਤੁਸੀਂ ਜਿਹੜਾ ਇੱਕ ਖੋਜ ਤੋਂ ਬਾਅਦ ਜਿਹੜਾ ਹੈ ਇਹ ਮਸ਼ੀਨ ਤਿਆਰ ਕੀਤੀ ਹੈ, ਤੇ ਇਹ ਮਸ਼ੀਨ ਬਾਰੇ ਸਾਨੂੰ ਜਿਹੜਾ ਦਰਸ਼ਕਾਂ ਨੂੰ ਦੱਸੋ ਵੀ ਅਸਲ ਵਿੱਚ ਇਹ ਹੈ ਕੀ ਚੀਜ਼ ਹੈ, ਕਿਸ ਤਰ੍ਹਾਂ ਤੁਸੀਂ ਇਸ ਗੱਲ ਦਾ ਦਾਅਵਾ ਕਰ ਸਕਦੇ ਹੋ ਕਿ ਇਸ ਮਸ਼ੀਨ ਤੋਂ ਜਿਹੜਾ ਹੈ ਪਲਾਸਟਿਕ ਤੋਂ ਜਿਹੜਾ ਗੈਸ ਤਿਆਰ ਹੁੰਦੀ ਹੈ, ਉਹਦੇ ਨਾਲ ਅਸੀਂ ਵਹੀਕਲ ਚਲਾ ਸਕਦੇ ਹਾਂ ਜਾਂ ਘਰ ਦੇ ਵਿੱਚ ਰਸੋਈ ਦੇ ਵਿੱਚ ਉਸ ਗੈਸ ਨੂੰ ਵਰਤੋਂ ਕਰ ਸਕਦੇ ਹਾਂ, ਤਾਂ ਇਹ ਹੈ ਕੀ ਚੀਜ਼ ਹੈ?
ਹਾਂ ਜ਼ਰੂਰ, ਇਹ ਹੈਗੀ ਇੱਕ ਪੋਲੀ ਰਿਐਕਟਿਵ ਗੈਸ ਕਨਵਰਟਰ ਮਸ਼ੀਨ ਤਿਆਰ ਕੀਤੀ ਅਸੀਂ, ਜਿਸ ਨਾਲ ਕਿ ਅਸੀਂ ਵੇਸਟ ਪੋਲੀਥੀਨ ਤੋਂ, ਪਲਾਸਟਿਕ ਤੋਂ, ਕਿਸੇ ਵੀ ਤਰ੍ਹਾਂ ਦੇ ਪੋਲੀਐਥੀਲੀਨ ਪ੍ਰੋਡਕਟ ਤੋਂ ਅਸੀਂ ਇਸ ਨਾਲ ਗੈਸ ਤਿਆਰ ਕਰਦੇ ਹਾਂ। ਸੋ ਫਸਟਲੀ ਅਸੀਂ ਇਸ ਦੇ ਰਿਐਕਸ਼ਨ ਚੈਂਬਰ 'ਚ ਪੋਲੀਥੀਨ ਫਿਲ ਕਰਦੇ ਹਾਂ। ਕਿਸੇ ਤਰ੍ਹਾਂ ਦਾ ਪ੍ਰਿੰਟਡ ਪੋਲੀਥੀਨ ਜਾਂ ਡਿਸਪੋਜ਼ੇਬਲ ਗਲਾਸੀਆਂ ਜਾਂ ਕਿਸੇ ਤਰ੍ਹਾਂ ਦਾ ਵੀ ਪਲਾਸਟਿਕ ਪ੍ਰੋਡਕਟ ਯੂਜ਼ ਕਰ ਸਕਦੇ ਹਾਂ। ਤੁਸੀਂ ਇਹਦੇ ਚੱਲਦਿਆਂ ਹੋਇਆਂ ਵੀ ਇਸ 'ਚ ਪੋਲੀਥੀਨ ਫਿਲ ਕਰ ਸਕਦੇ ਹਾਂ, ਸਾਨੂੰ ਇਸ ਨੂੰ ਬੰਦ ਕਰਨ ਦੀ ਕੋਈ ਜ਼ਰੂਰਤ ਨਹੀਂ। ਸੋ ਫਿਰ ਅਸੀਂ ਇਸ ਰਿਐਕਸ਼ਨ ਸ਼ੁਰੂ ਕਰਦੇ ਹਾਂ। ਇਸ ਦੇ ਅੰਦਰ ਆਟੋਮੈਟਿਕ ਰਿਐਕਸ਼ਨ ਸ਼ੁਰੂ ਹੁੰਦੀ ਹੈ। ਉਸ ਤੋਂ ਬਾਅਦ ਪੋਲੀ ਰਿਐਕਟਿਵ ਗੈਸ ਤਿਆਰ ਹੁੰਦੀ ਹੈ, ਜਿਸ ਨੂੰ ਅਸੀਂ ਕਿ ਅੰਦਰ ਹੀ ਐਡਵਾਂਸ 02 ਨਾਲ ਗੰਦੀਆਂ ਗੈਸਾਂ ਖਤਮ ਕਰ ਦਿੰਦੇ ਹਾਂ ਅਤੇ ਉਸ ਨੂੰ ਫਿਲਟਰ ਕਰਕੇ ਪਿਓਰ ਗੈਸ ਤਿਆਰ ਕਰਦੇ ਹਾਂ, ਜਿਸ ਨਾਲ ਅਸੀਂ ਕਿ ਬਾਈਕ ਜਾਂ ਜਨਰੇਟਰ ਜਾਂ ਕਿਚਨ 'ਚ ਯੂਜ਼ ਕਰ ਸਕਦੇ ਹਾਂ ਖਾਣਾ ਬਣਾਉਣ ਵਾਸਤੇ।
ਅੱਛਾ, ਜਿਹੜੀ ਤੁਸੀਂ ਆਪਾਂ ਦੇਖਦੇ ਹਾਂ ਪੋਲੀਥੀਨ ਜਿਹੜੀ ਵੇਸਟੇਜ ਹੈ, ਇਹਨੂੰ ਤਾਂ ਨਾ ਅਸੀਂ ਗਾਲ ਸਕਦੇ ਆ, ਨਾ ਸੜਦੀ ਹੈ ਇਹ।
ਹਾਂਜੀ
ਉਲਟਾ ਜੇ ਇਹ ਕਰਦੇ ਵੀ ਆ ਅਸੀਂ ਤਾਂ ਪੋਲਿਊਸ਼ਨ ਨੂੰ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ।
ਹਾਂਜੀ।
ਪਰ ਜਿਹੜੀ ਤੁਸੀਂ ਕਹਿੰਦੇ ਹੋ ਵੀ ਪੋਲੀਥੀਨ ਨੂੰ ਵਿੱਚ ਪਾਇਆ ਮਸ਼ੀਨ ਦੇ ਵਿੱਚ, ਉਦੋਂ ਬਾਅਦ ਗੈਸ ਤਿਆਰ ਹੁੰਦੀ ਹੈ, ਉਦੋਂ ਬਾਅਦ ਫਿਰ ਪੋਲਿਊਸ਼ਨ ਤਾਂ ਹੁੰਦਾ ਹੋਊਗਾ ਜ਼ਰੂਰ।
ਨਹੀਂ, ਇਸ ਦਾ ਕੋਈ ਪੋਲਿਊਸ਼ਨ ਨਹੀਂ। ਇਹਦੀ ਕਹਿ ਲਓ ਕਿ 0% ਇਹ ਵੇਸਟੇਜ ਆ। ਇਹ ਰਿਐਕਸ਼ਨ ਹੁੰਦਾ ਹੈ ਸਾਇੰਟੀਫਿਕ ਤੌਰ 'ਤੇ, ਜਿੱਦਾਂ ਕਹਿ ਲਓ ਕਿ ਰਿਐਕਸ਼ਨ ਹੁੰਦਾ ਹੈ, ਜਿੱਦਾਂ ਕਹਿ ਲਓ ਕਿ ਹਰ ਇੱਕ ਦੋ ਕੰਪਾਊਂਡ ਰਲਣਗੇ ਤਾਂ ਉਹ ਤੋਂ ਕੋਈ ਰਿਐਕਸ਼ਨ ਹੋਏਗਾ, ਚੀਜ਼ ਤਿਆਰ ਹੋਏਗੀ। ਸੋ ਇਹ ਕਹਿ ਲਓ ਕਿ ਇਸ 'ਚ ਰਿਐਕਸ਼ਨ ਹੁੰਦਾ ਹੈ, ਉਸ ਨਾਲ ਕੋਈ ਵੇਸਟੇਜ ਨਹੀਂ ਨਿਕਲਦੀ, ਸਿਰਫ ਇੱਕ ਗੈਸ ਨਿਕਲਦੀ ਹੈ ਜੋ ਕਿ ਜਲਨਸ਼ੀਲ ਆ ਗੈਸ। ਇਸ ਨੂੰ ਅਸੀਂ ਕਿਸੇ ਵੀ ਪਰਪਸ 'ਤੇ ਯੂਜ਼ ਕਰ ਸਕਦੇ ਹਾਂ।
ਤੁਸੀਂ ਦੇਖ ਸਕਦੇ ਹੋ ਇਹ ਮਸ਼ੀਨ ਜਿਹੜੀ ਇਹਨਾਂ ਨੇ ਤਿਆਰ ਕੀਤੀ ਹੈ, ਪੋਲੀ ਰਿਐਕਟਿਵ ਗੈਸ ਜਿਹੜਾ ਇਹਨਾਂ ਕਨਵਰਟਰ ਕਹਿੰਦੇ ਨੇ। ਪਲਾਸਟਿਕ ਦੇ ਲਿਫਾਫੇ ਵਿੱਚ ਪਾਉਂਦੇ ਆ ਜਾਂ ਪਲਾਸਟਿਕ ਦੀ ਕੋਈ ਵੀ ਚੀਜ਼ ਵਿੱਚ ਪਾ ਕੇ ਉਹ ਤੋਂ ਬਾਅਦ ਗੈਸ ਤਿਆਰ ਹੁੰਦੀ ਹੈ। ਤੇ ਅਸੀਂ ਇਸ ਗੈਸ ਜਿਹੜੀ ਗੈਸ ਤਿਆਰ ਹੁੰਦੀ ਹੈ ਉਸ ਤੋਂ ਆਪਾਂ ਤਜਰਬਾ ਵੀ ਕਰਾਂਗੇ, ਚਲਾ ਕੇ ਦਿਖਾਵਾਂਗੇ। ਪਵਿੱਤਰ, ਆਪਾਂ ਬਾਕੀ ਸਵਾਲ ਆਪਾਂ ਬਾਅਦ ਚੋਂ ਗੱਲ ਕਰਦੇ ਹਾਂ, ਪਹਿਲਾਂ ਆਪਾਂ ਇਸ ਗੈਸ ਨੂੰ ਜ਼ਰੂਰ ਚਲਾ ਕੇ ਦਿਖਾਈਏ, ਇਹਦੀ ਵਰਤੋਂ ਕਿਵੇਂ ਕਰਦੇ ਹਾਂ। ਤੇ ਇਹਦੇ ਲਈ ਆਪਾਂ ਬਾਈਕ ਚਲਾ ਕੇ ਦਿਖਾਈਏ।
ਹਾਂਜੀ, ਸਭ ਤੋਂ ਪਹਿਲਾਂ ਜਿੱਦਾਂ ਕਹਿ ਲਓ ਕਿ ਬਾਈਕ ਦਾ ਤੁਸੀਂ ਦੇਖ ਸਕਦੇ ਹੋ ਟੈਂਕ, ਫਿਊਲ ਟੈਂਕ ਉਤਾਰਤਾ, ਇਸ ਤੇ ਕਾਰਬੋਰੇਟਰ 'ਚੋਂ ਵੀ ਤੇਲ ਖਾਲੀ ਕਰਤਾ ਹੈ। ਸੋ ਹੁਣ ਬਿਲਕੁਲ ਬਾਈਕ ਪੈਟਰੋਲ ਫ੍ਰੀ ਹੈ। ਹੁਣ ਅਸੀਂ ਤੁਹਾਨੂੰ ਗੈਸ ਦੇ ਨਾਲ ਸਿੱਧਾ ਡਾਇਰੈਕਟ ਇਨਟੇਕ 'ਚ ਗੈਸ ਦੇ ਕੇ ਤੁਹਾਨੂੰ ਬਾਈਕ ਸਟਾਰਟ ਕਰਕੇ ਦਿਖਾਵਾਂਗੇ।
ਇਹ ਦੇਖ ਸਕਦੇ ਹੋ ਇਹ ਜਿਹੜੀ ਇਹਨਾਂ ਨੇ ਗੈਸ ਚੱਲ ਰਿਹਾ, ਇਹ ਗੈਸ ਤੇ ਚੱਲ ਰਿਹਾ ਪੂਰਾ ਤੇ ਕੋਈ ਪੈਟਰੋਲ ਨਹੀਂ ਹੈ। ਤੇ ਇਹਦੀ ਬੜੀ ਪਿਕਅਪ ਵੀ ਬੜੀ ਤੇਜ਼ ਆ, ਥੋੜ੍ਹੀ ਜਿਹੀ ਰੇਸ ਦੇਣ ਨਾਲ ਬੜਾ ਫਾਸਟ ਜਾਂਦਾ ਹੈ।
ਸੋ ਤੁਸੀਂ ਦੇਖ ਸਕਦੇ ਇਹਦਾ ਕੋਈ ਪੋਲਿਊਸ਼ਨ ਨਹੀਂ ਜਾਂ ਕਿਸੇ ਤਰ੍ਹਾਂ ਦੀ ਵੀ ਕੋਈ ਗੈਸ ਨਹੀਂ।
ਇਹਦੇ ਕੋਈ ਪੋਲੂਸ਼ਨ ਨਹੀਂ ਹੈ। ਤਾਂ ਇਹਨੂੰ ਸਾਬਿਤ ਕਰਨ ਲਈ ਇੱਕ ਸਾਫ਼ ਕਾਗਜ਼ ਜ਼ਰੂਰ ਦਿਖਾਓ। ਮੈਂ ਰੇਸ ਵੀ ਦੇ ਰਿਹਾ ਇਧਰੋਂ, ਪਰ ਕਿਸੇ ਤਰ੍ਹਾਂ ਦਾ ਕੋਈ ਪੋਲੂਸ਼ਨ ਨਹੀਂ। ਇਹ ਹਲੇ ਇਹਨਾਂ ਨੇ ਕੋਈ ਸਿਸਟਮ ਬਣਾਇਆ ਨਹੀਂ, ਅਸੀਂ ਪਾਈਪ ਦੇ ਜ਼ਰੀਏ ਚਲਾ ਕੇ ਦਿਖਾ ਰਹੇ ਹਾਂ ਤੁਹਾਨੂੰ। ਪਵਿੱਤਰ, ਜਿਹੜੀ ਆਪਾਂ ਗੱਲ ਕਰਦੇ ਹਾਂ, ਤੁਸੀਂ ਗੈਸ ਦੀ ਖੋਜ ਕੀਤੀ ਹੈ, ਕਿ ਇਸ ਨੂੰ ਕਿਸੇ ਨੇ ਪ੍ਰਮਾਣਿਤ ਵੀ ਕੀਤਾ ਇਸ ਖੋਜ ਨੂੰ?
ਹਾਂਜੀ, ਅਸੀਂ ਇਸ ਨੂੰ ਗੂਗਲ ਸਾਇੰਸ ਫੇਅਰ 'ਚ ਅਮਰੀਕਾ ਵੱਲੋਂ ਸਰਟੀਫਾਈਡ ਆ। Scientific American, National Geography, Virgin Galactic ਵਰਗੀਆਂ ਪੰਜ ਕੰਪਨੀਆਂ ਨੇ ਇਸ ਨੂੰ ਸਰਟੀਫਾਈਡ ਕੀਤਾ।
ਅੱਛਾ ਅੱਛਾ, ਤੇ
ਹਾਂਜੀ, ਸੋ ਅਸੀਂ ਇਸ ਨੂੰ ਪਾਰਟੀਸਪੇਟ ਕੀਤਾ ਸੀ ਗੂਗਲ ਸਾਇੰਸ ਫੇਅਰ 2015 'ਚ ਤੇ ਉਸ ਤੋਂ ਸਾਨੂੰ ਬੈਸਟ ਅਚੀਵਮੈਂਟ ਵਾਸਤੇ ਸਰਟੀਫਿਕੇਟ ਮਿਲਿਆ।
ਅੱਛਾ, ਤੇ ਇਹ ਵੀ ਇੱਕ ਵੱਡੀ ਪ੍ਰਾਪਤੀ ਹੈ ਕਿ ਇੱਕ ਜਿਹੜਾ ਇੱਕ ਨੌਜਵਾਨ ਨੂੰ ਗੂਗਲ ਨੇ ਜਿਹੜਾ ਹੈ ਪ੍ਰਮਾਣਿਤ ਕੀਤਾ ਹੈ, ਉਹਨਾਂ ਨੇ ਵੀ ਅੱਛਾ ਇਹਨੂੰ ਉਤਸ਼ਾਹ ਕੀਤਾ ਹੈ। ਤੇ ਇਹ ਗੈਸ ਜਿਹੜੀ ਤੁਸੀਂ ਤਿਆਰ ਕੀਤੀ ਹੈ, ਤੇ ਇਹ ਦਿਮਾਗ 'ਚ ਕਿੱਥੋਂ ਆਇਆ ਆਈਡੀਆ, ਕਿੱਥੋਂ ਆਇਆ ਇਹ ਦਿਮਾਗ 'ਚ ਵੀ ਇਹ ਪੋਲੀਥੀਨ ਤੋਂ ਵੀ ਕੋਈ ਗੈਸ ਤਿਆਰ ਹੋ ਸਕਦੀ?
ਇਹ ਅਸੀਂ
ਕਿਉਂਕਿ ਆਮ ਦੇਖਣ 'ਚ ਮਿਲਦਾ ਨਹੀਂ ਇਹ ਵੀ।
ਹਾਂਜੀ
ਅਸੀਂ ਦੇਖਦੇ ਹਾਂ ਜੇ ਪੋਲੀਥੀਨ ਨੂੰ ਅਸੀਂ ਅੱਗ ਲਾਉਂਦੇ ਹਾਂ ਤਾਂ ਉਹ ਤੋਂ ਜਿਹੜਾ ਜੋ ਵੀ ਤਿਆਰ ਹੁੰਦਾ ਹੈ ਪੋਲਿਊਸ਼ਨ ਹੁੰਦਾ, ਬਹੁਤ ਪੋਲਿਊਸ਼ਨ ਹੁੰਦਾ ਹੈ।
ਸਿਹਤ ਨੂੰ ਬਹੁਤ ਨੁਕਸਾਨਦੇਹ ਹੁੰਦਾ ਹੈ।
ਹਾਂਜੀ,
ਤੇ ਤੁਸੀਂ ਕਿਵੇਂ ਸੋਚਿਆ ਵੀ ਪੋਲੀਥੀਨ ਤੋਂ ਗੈਸ ਵੀ ਤਿਆਰ ਹੋ ਸਕਦੀ ਹੈ?
ਇਹ ਸਾਡੇ ਜਿੱਦਾਂ ਕਹਿ ਲਓ ਕਿ ਅਸੀਂ ਸਾਇੰਸ ਦਾ ਲੈਕਚਰ ਲਾ ਰਹੇ ਸੀ, ਸਾਡੇ ਸਰ ਕਹਿ ਰਹੇ ਸੀ ਵੀ ਪਲਾਸਟਿਕ ਦੀ ਵੇਸਟੇਜ ਨੂੰ ਆਪਾਂ ਡੀਕੰਪੋਜ਼ ਕਦੇ ਨਹੀਂ ਕਰ ਸਕਦੇ। ਉਸ ਨੂੰ ਜਿੱਦਾਂ ਕਹਿ ਲਓ ਕਿ ਆਮ ਫੋਸਲ ਫਿਊਲ ਆ ਜਾਂ ਕੋਈ ਵੀ ਰੁੱਖ ਆ ਜਾਂ ਕਿਸੇ ਤਰ੍ਹਾਂ ਦੀ ਚੀਜ਼ ਆ, ਉਸ ਨੂੰ ਆਪਾਂ ਮਿੱਟੀ ਦਬਾਇਆ ਉਹ ਡੀਕੰਪੋਜ਼ ਹੋ ਜਾਂਦਾ, ਪਰ ਪਲਾਸਟਿਕ ਇਹੋ ਜਿਹੀ ਚੀਜ਼ ਆ ਜਿਹੜੀ ਹਜ਼ਾਰਾਂ ਸਾਲ ਬਾਅਦ ਡੀਕੰਪੋਜ਼ ਹੁੰਦੀ। ਸੋ ਸਰ ਕਹਿੰਦੇ ਵੀ ਇੱਦਾਂ ਨਹੀਂ ਹੋ ਸਕਦੀ। ਅਸੀਂ ਕਿਹਾ ਵੀ ਚਲੋ ਠੀਕ ਆ, ਨਹੀਂ ਹੋ ਸਕਦੀ। ਅਸੀਂ ਲੈਕਚਰ ਲਾ ਰਹੇ ਸੀ। ਸੋ ਲੈਕਚਰ ਲਾਉਂਦੇ ਲਾਉਂਦੇ ਸਾਡੇ ਜਿੱਦਾਂ ਕਹਿ ਲਓ ਕਿ ਐਕਸਪੈਰੀਮੈਂਟ ਕਰ ਰਹੇ ਸੀ ਲੈਬ 'ਚ, ਸਾਇੰਸ ਲੈਬ 'ਚ, ਅਤੇ ਸਾਨੂੰ ਉੱਥੋਂ ਆਇਆ ਵੀ ਦੋ ਚੀਜ਼ਾਂ ਰਿਐਕਸ਼ਨ ਕਰਕੇ ਕੋਈ ਵੱਖਰੀ ਚੀਜ਼ ਤਿਆਰ ਕਰਦੀਆਂ, ਭਾਵੇਂ ਲਿਕੁਇਡ ਹੋਵੇ, ਸੋਲਿਡ ਹੋਵੇ, ਕਿਸੇ ਤਰ੍ਹਾਂ ਦੀ ਵੀ ਹੋਵੇ। ਫਿਰ ਸੋਚਿਆ ਕਿ ਕਿਉਂ ਨਾ ਜਿਹੜੀ ਪਲਾਸਟਿਕ ਦੀ ਇੰਨੀ ਵੇਸਟੇਜ ਆ, 35,000 ਟਨ, 15,000 ਟਨ ਜਿਹੜੀ ਪਰ ਡੇ ਦੀ ਵੇਸਟੇਜ ਆ ਇੰਡੀਆ ਦੀ, ਅਤੇ 11 ਮਿਲੀਅਨ ਟਨ ਪਰ ਈਅਰ ਦੀ ਵੇਸਟੇਜ ਆ ਪੂਰੇ ਇੰਡੀਆ ਦੀ। ਸੋ ਇੰਨੀ ਵੇਸਟੇਜ ਨੂੰ ਐਨਰਜੀ 'ਚ ਤਬਦੀਲ ਕੀਤਾ ਜਾਵੇ, ਸੋ ਕਿੰਨਾ ਬੈਸਟ ਹੋਊਗਾ, ਜਿਹਦਾ ਕੋਈ ਪੋਲਿਊਸ਼ਨ ਨਾ ਹੋਵੇ। ਹੁਣ ਚਾਈਨਾ ਵਰਗੀਆਂ ਕੰਟਰੀਆਂ ਜਿਹੜੀਆਂ, ਚਾਈਨਾ ਜਾਂ ਹੋਰ ਯੂਰਪੀਅਨ ਕਈ ਕੰਟਰੀਆਂ ਆ, ਉਹ ਇਸ ਨੂੰ ਪਲਾਸਟਿਕ ਨੂੰ ਜਲਾ ਕੇ ਉਸ ਤੋਂ ਸਟੀਮ ਤਿਆਰ ਕਰਕੇ ਉਸ ਨਾਲ ਸਟੀਮ ਇੰਜਨ ਚਲਾਉਂਦੀਆਂ ਨੇ ਤੇ ਉਸ ਤੋਂ ਕਰੰਟ ਤਿਆਰ ਕਰਦੀਆਂ ਨੇ। ਸੋ ਅਸੀਂ ਕਿਹਾ ਇਸ ਜਲਾਉਣ ਤੋਂ ਬਗੈਰ ਵਿਦਆਊਟ ਪੋਲਿਊਸ਼ਨ ਤਿਆਰ ਕੀਤੀ ਜਾਵੇ ਗੈਸ। ਸੋ ਅਸੀਂ ਇਸ ਗੈਸ ਦੀ ਖੋਜ ਕੀਤੀ। ਸੋ ਉਸ ਤੋਂ ਬਾਅਦ ਅਸੀਂ ਇਸ ਨੂੰ ਗਾਂਹ ਦੀਆਂ ਰਿਸਰਚ ਕੀਤੀ, ਸਾਢੇ 3 ਸਾਲ ਦਾ ਸਮਾਂ ਲੱਗਾ ਇਸ ਰਿਸਰਚ 'ਤੇ। ਸੋ ਉਸ ਤੋਂ ਬਾਅਦ ਇਹ ਗੈਸ ਤਿਆਰ ਹੋਈ।
ਇੱਕ ਤੁਸੀਂ ਆਈਡੀਆ ਦੱਸਦੇ ਸੀ ਵੀ ਕੋਈ ਵੀ ਚੀਜ਼ ਹੈ ਜਦੋਂ ਰਿਐਕਸ਼ਨ ਹੁੰਦੀ ਹੈ ਫਿਰ ਗੈਸ ਤਿਆਰ ਹੁੰਦੀ ਹੈ, ਤੇ ਤੁਸੀਂ ਵੀ ਸੋਚਿਆ ਵੀ ਪਲਾਸਟਿਕ ਨਾਲ ਕੋਈ ਰਿਐਕਸ਼ਨ ਹੋਊਗਾ ਤਾਂ ਉਹ ਤੋਂ ਗੈਸ ਤਿਆਰ ਹੋਊ।
ਹਾਂਜੀ ਹਾਂਜੀ, ਅਸੀਂ ਕਿਹਾ ਵੀ ਹੋ ਸਕਦਾ ਹੈ, ਨਥਿੰਗ ਇੰਪੋਸੀਬਲ, ਹੋ ਸਕਦਾ ਹੈ, ਸਭ ਕੁਝ ਹੋ ਸਕਦਾ ਹੈ।
ਤੇ ਪਵਿੱਤਰ, ਇਹ ਮਸ਼ੀਨ ਕਿੰਨੇ ਦੀ ਤਿਆਰ ਹੋਈ ਹੈ, ਕਿੰਨਾ ਕੁ ਤੁਹਾਡਾ ਖਰਚਾ ਲੱਗ ਗਿਆ ਇਹ 'ਤੇ?
ਇਹ ਸਰ ਸਾਡਾ ਪੂਰੀ ਰਿਸਰਚ 'ਤੇ 1,45,000 ਦੇ ਕਰੀਬ ਖਰਚਾ ਹੋਇਆ।
ਅੱਛਾ
ਸੋ ਅਸੀਂ ਹੁਣ ਇਸ ਨੂੰ ਬਹੁਤ ਘੱਟ ਕੋਸਟ 'ਤੇ ਤਿਆਰ ਕਰ ਸਕਦੇ ਹਾਂ।
ਅੱਛਾ ਅੱਛਾ ਸ਼ੁਰੂ ਦੇ ਵਿੱਚ ਤਾਂ ਖਰਚਾ ਆਉਂਦਾ ਹੀ ਆ ਬਹੁਤ।
ਹਾਂਜੀ, ਤਾਂ ਕੱਲ੍ਹ ਕਿ ਰਿਸਰਚ 'ਤੇ ਬਹੁਤ ਖਰਚਾ ਆ ਜਾਂਦਾ, ਕੋਈ ਚੀਜ਼ ਸਕਸੈਸਫੁਲ ਹੋਈ, ਕੋਈ ਨਹੀਂ ਹੋਈ।
ਦੇਖ ਸਕਦੇ ਹੋ ਤੁਸੀਂ ਪੋਲੀਥੀਨ ਪਾਇਆ ਇਹਨਾਂ ਨੇ, ਹਰੇਕ ਜਿਹੜਾ ਤਮਾਮ ਜਿਹੜਾ ਘਰ ਦੇ ਵਿੱਚ ਯੂਜ਼ ਹੋਣ ਵਾਲੀ ਚੀਜ਼ਾਂ ਨੇ ਇਸੇ ਤਰ੍ਹਾਂ ਦੇ ਹਰੇਕ।
ਹਰੇਕ ਤਰ੍ਹਾਂ ਜਿੱਦਾਂ ਕੱਲ੍ਹ ਕਿ ਆ ਟੀ ਮਾਰਬਲ ਜਾਂ ਕਿਸੇ ਤਰ੍ਹਾਂ ਦਾ ਵੀ ਯੂਜ਼ ਕਰ ਸਕਦੇ ਹਾਂ। ਹਾਂਜੀ, ਪ੍ਰਿੰਟਡ
ਦੇਖੋ ਤੁਸੀਂ ਆਮ ਤੌਰ 'ਤੇ ਰਸੋਈ ਦੇ ਵਿੱਚ ਹਰ ਤਰ੍ਹਾਂ ਦੇ ਚਾਹ ਵਾਲੇ ਪੈਕਟ ਹੋਰ ਸਾਰੇ ਤਕਰੀਬਨ ਪਲਾਸਟਿਕ ਦੇ ਹੁੰਦੇ ਨੇ ਕੋਈ ਨਾ ਕੋਈ, ਤੇ ਉਹ ਅਸੀਂ ਸਾਰੇ ਇਸ 'ਚ ਪਾ ਰਹੇ ਨੇ। ਤੇ ਜਦੋਂ ਤੁਸੀਂ ਗੱਲ ਕਰਦੇ ਹੋ, ਤੁਸੀਂ ਇਹਦੀ ਕਿਤੋਂ ਪ੍ਰੇਰਨਾ ਲਈ ਜਾਂ ਕੋਈ ਬਚਪਨ ਤੋਂ ਹੀ ਇਸ ਤਰ੍ਹਾਂ ਤਜਰਬੇ ਕਰਦੇ?
ਨਹੀਂ, ਜਿੱਦਾਂ ਕੱਲ੍ਹ ਕਿ ਮੇਰੇ ਫਾਦਰ ਸਾਹਿਬ, ਜਿੱਦਾਂ ਮੈਂ ਉਹਨਾਂ ਨਾਲ ਹੈਲਪ ਕਰਾਉਣਾ ਹੁੰਦਾ ਦੁਕਾਨੇ, ਸੋ ਉਹ ਵੀ ਇਨਵੈਂਸ਼ਨ ਕਰਦੇ ਹੁੰਦੇ ਸੀ, ਉਹ ਵੀ ਹਰ ਇੱਕ ਚੀਜ਼ ਨੂੰ ਕਹਿੰਦੇ ਸੀ ਵੀ ਇੰਪਰੂਵ ਕੀਤਾ ਜਾਵੇ। ਸੋ ਉਸ ਤੋਂ ਸਾਨੂੰ ਹੋਇਆ ਵੀ ਹਾਂ, ਅਸੀਂ ਵੀ ਕੁਛ ਕਰੀਏ ਵੀ ਦੁਨੀਆ ਦੇ ਪਤਾ ਲੱਗੇ ਲੋਹੀਆਂ ਖਾਸ ਵੀ ਹੈਗਾ। ਸੋ ਇਸ ਕਰਕੇ ਅਸੀਂ
ਤੇ ਇਹਨਾਂ ਦੇ ਪਵਿੱਤਰ ਸਿੰਘ ਦੇ ਫਾਦਰ ਸਾਹਿਬ ਵੀ ਸਾਡੇ ਨਾਲ ਨੇ, ਤੇ ਸਰਦਾਰ ਫੁੰਮਨ ਸਿੰਘ ਜੀ, ਤੁਸੀਂ ਜਿਵੇਂ ਇਹਨਾਂ ਨੇ ਕਿਹਾ ਕਿ ਪ੍ਰੇਰਨਾ ਤੁਹਾਡੇ ਤੋਂ ਲਈ ਆ, ਤੇ ਤੁਸੀਂ ਆਪ ਵੀ ਤਜਰਬੇ ਕਰਦੇ ਰਹਿੰਦੇ ਹੋ, ਤੁਸੀਂ ਬੱਚੇ ਨੂੰ ਦੱਸਿਆ ਵੀ ਇਸ ਤਰ੍ਹਾਂ ਹੋ ਸਕਦਾ ਹੈ?
ਹਾਂਜੀ, ਮੈਂ ਰਿਸਰਚ ਕਰਦਾ ਰਹਿੰਦਾ ਜੀ।
ਅੱਛਾ ਜੀ।
ਮਤਲਬ ਮੈਂ ਟੋਟਲ 6 ਪ੍ਰੋਡਕਟ ਅਸੀਂ ਮਤਲਬ ਰਿਸਰਚ ਕਰ ਚੁੱਕੇ ਹਾਂ।
ਅੱਛਾ।
ਯਾਨੀ ਕਿ ਜਿਹੜੇ ਚਾਲੂ ਆ ਸਾਡੇ।
ਅੱਛਾ।
ਪਰ ਜਿਹੜਾ ਇਹ ਪਹਿਲਾ ਪ੍ਰੋਡਕਟ ਅਸੀਂ ਯਾਨੀ ਕਿ ਦਰਸ਼ਕਾਂ ਨੂੰ ਦਿਖਾ ਰਹੇ ਹਾਂ।
ਅੱਛਾ।
ਬਾਕੀ ਸਾਡੇ ਹਾਲੇ ਸੀਕਰੇਟ ਪਏ ਆ।
ਅੱਛਾ ਅੱਛਾ।
ਹਾਂਜੀ।
ਤੇ ਤੁਸੀਂ ਰਿਸਰਚ ਕਰਦੇ ਰਹੇ ਹੋ, ਕੋਈ ਸਟੱਡੀ ਵਗੈਰਾ ਕੀਤੀ ਜਾਂ ਇਹਦੇ ਤੇ ਪਹਿਲਾਂ ਕੋਈ ਕੋਰਸ ਵਗੈਰਾ ਕੀਤੇ ਫਿਰ?
ਨਹੀਂ, ਮੈਂ ਪ੍ਰੈਕਟੀਕਲ ਹੀ ਕੀਤਾ ਜੀ।
ਅੱਛਾ ਅੱਛਾ।
ਬਾਕੀ ਧੰਨ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਨਾਲ ਉਹ ਆਪੇ ਹੀ ਮੈਨੂੰ ਰਸਤਾ ਦੇਈ ਜਾਂਦਾ।
ਹਾਂ, ਇੱਕ ਖਾਸ ਗੱਲ ਹੈ ਕਿ ਇਹ ਪੰਜਵੀਂ ਪੜ੍ਹੇ ਹੋਏ ਨੇ, ਆਮ ਪੰਜਵੀਂ ਪਾਸ ਨੇ, ਤੇ ਉਸ ਤੋਂ ਬਾਅਦ ਇਹ ਤਜਰਬੇ ਇੰਨੇ ਕੀਤੇ ਨੇ ਇਹਨਾਂ ਨੇ ਕਿ ਆਪਣੇ ਪੱਧਰ ਤੇ ਇਹ ਕਈ ਇਹਨਾਂ ਨੇ ਚੀਜ਼ਾਂ ਬਣਾਈਆਂ ਨੇ। ਪਵਿੱਤਰ ਸਿੰਘ ਦੇ ਫਾਦਰ, ਤੁਸੀਂ ਦੇਖ ਸਕਦੇ ਹੋ ਕਿ ਇਸ ਗੈਸ ਨੂੰ ਇਹਨਾਂ ਨੇ ਚੁੱਲ੍ਹਾ ਵੀ ਚਲਾਇਆ ਰੱਖਿਆ ਹੋਇਆ, ਚੁੱਲ੍ਹਾ ਵੀ ਚਲਾ ਕੇ ਦਿਖਾਉਣਗੇ ਗੈਸ ਦੇ ਨਾਲ। ਕਿਸੇ ਸਾਇੰਟਿਸਟ ਨੇ, ਸਰਕਾਰ ਨੇ ਤੁਹਾਡੇ ਤੱਕ ਕੋਈ ਅਪਰੋਚ ਕੀਤੀ ਹੋਵੇ, ਗੱਲਬਾਤ ਕੀਤੀ ਹੋਵੇ ਵੀ?
ਨਹੀਂ, ਹਾਲੇ ਇੰਡੀਆ ਤੋਂ ਤਾਂ ਕੋਈ ਅਪਰੋਚ ਨਹੀਂ ਹੋ ਰਹੀ। ਮਤਲਬ ਬਾਹਰਲੀ ਕੰਟਰੀਆਂ ਤੋਂ ਕਈ ਆ ਰਹੇ ਨੇ ਵੀ ਟੈਕਨੀਕ ਨੂੰ ਅਸੀਂ ਇੰਕਰੀਜ਼ ਕਰਨਾ ਚਾਹੁੰਦੇ ਹਾਂ। ਸੋ ਇੰਡੀਆ ਕੋਈ ਰਿਸਪੌਂਸ ਨਹੀਂ ਦਿਆ, ਕਿਉਂਕਿ ਹਾਲਾਂਕਿ ਸਭ ਤੋਂ ਜ਼ਿਆਦਾ ਇੰਡੀਆ ਦੀ ਵੇਸਟੇਜ ਆ। ਵੀ ਇੰਡੀਆ ਨੂੰ ਸੋਚਣਾ ਚਾਹੀਦਾ ਇਸ ਬਾਰੇ, ਕਿਉਂ ਐਗਰੀਕਲਚਰ ਸਭ ਤੋਂ ਜ਼ਿਆਦਾ ਇੰਡੀਆ 'ਚ ਮੰਨਿਆ ਜਾਂਦਾ, ਵੀ ਇਹਨੂੰ ਅੰਨਦਾਤਾ ਮੰਨਿਆ ਜਾਂਦਾ ਪੰਜਾਬ ਨੂੰ। ਸੋ ਪੰਜਾਬ ਸਰਕਾਰ ਨੂੰ ਇਸ ਬਾਰੇ ਸੋਚਣਾ ਚਾਹੀਦਾ ਵੀ ਇਸ ਨੂੰ ਇੰਕਰੀਜ਼ ਕੀਤਾ ਜਾਵੇ ਪ੍ਰੋਜੈਕਟ ਨੂੰ, ਇਸ ਦੇ ਵੱਡੇ ਪਲਾਂਟ ਲਗਾਏ ਜਾਣ, ਸੋ ਇਸ ਦਾ ਹਰ ਇੱਕ ਫਿਲਿੰਗ ਸਟੇਸ਼ਨ ਜਿੱਦਾਂ ਕਹ ਲਓ ਕਿ ਸ਼ਹਿਰਾਂ 'ਚ ਹੋਵੇ ਕਿ ਗੈਸ ਮਿਲ ਸਕੇ ਹਰ ਇੱਕ ਤਰ੍ਹਾਂ ਦੀ, ਅਤੇ ਜਿੰਨੀ ਪਲਾਸਟਿਕ ਦੀ ਵੇਸਟੇਜ ਆ ਉਸ ਨੂੰ ਵਰਤੋਂ 'ਚ ਲਿਆ ਸਕਦਾ ਐਨਰਜੀ ਤੌਰ 'ਤੇ।
ਤੇ ਤੁਹਾਡਾ ਅੱਗੇ ਕੀ ਫਿਊਚਰ ਦੇ ਵਿੱਚ ਕੀ ਪਲਾਨ ਆ, ਕੀ ਕਰਨਾ ਚਾਹੁੰਦੇ?
ਹੁਣ ਅਸੀਂ ਇਸ ਦੇ ਬਾਰੇ ਤਾਂ ਅਸੀਂ ਸੋਚ ਰਹੇ ਹਾਂ ਵੀ ਇਨਵਰਟਰ ਵਰਜ਼ਨ ਤਿਆਰ ਕੀਤਾ ਜਾਵੇ ਜਿਹੜਾ ਕਿ ਬਹੁਤ ਛੋਟਾ ਹੋਵੇ, ਪੋਰਟੇਬਲ ਹੋਵੇ, ਤਾਂ ਗੱਡੀ ਦੀ ਪਾਵਰ ਨਹੀਂ ਚੱਲੇ, ਗੱਡੀ ਦੀ ਬੈਟਰੀ ਪਾਵਰ ਨਾ ਚੱਲੇ ਅਤੇ ਗੱਡੀ ਨੂੰ ਚਲਾਵੇ। ਅਤੇ ਉਸ ਤੋਂ ਅਗਾਂਹ ਅਸੀਂ ਇੱਕ ਤਿਆਰ ਕਰ ਰਹੇ ਹਾਂ ਕਾਰ ਵੀ ਜਿਹੜੀ ਕਿ ਵਿਦਆਊਟ ਫਿਊਲ ਜਾਂ ਵਿਦਆਊਟ ਇਲੈਕਟ੍ਰੀਸਿਟੀ ਤਿਆਰ ਹੋਵੇ। ਸੋ ਉਸ ਬਾਰੇ ਸਾਡੀ ਰਿਸਰਚ ਚੱਲ ਰਹੀ ਆ। ਸੋ ਅਸੀਂ ਉਸ ਨੂੰ ਵੀ ਜਲਦੀ ਲਾਂਚ ਕਰਾਂਗੇ, 6 ਮਹੀਨੇ ਦੇ ਅੰਦਰ ਅੰਦਰ ਤਿਆਰ ਕਰਾਂਗੇ ਉਸ ਨੂੰ।
ਪਵਿੱਤਰ, ਜਿਵੇਂ ਆਪਾਂ ਦੇਖਦੇ ਹਾਂ, ਤੁਸੀਂ ਦੱਸਤੀ ਵੀ ਮਸ਼ੀਨ ਜਿਹੜੀ ਸਾਡੀ 1.5 ਲੱਖ ਦੇ ਕਰੀਬ ਖਰਚਾ ਲੱਗਿਆ ਤਿਆਰ ਹੋਈ ਆ, ਠੀਕ ਹੈ ਨਾ? ਲੇਜ਼ਰ ਟੈਕਨੀਕ ਦੇ ਰਾਹੀਂ ਤੁਸੀਂ ਦੱਸਿਆ ਵੀ ਅਸੀਂ ਇਹ ਤੋਂ ਗੈਸ ਤਿਆਰ ਕਰਦੇ ਹਾਂ, ਤੇ ਇਹਦੇ ਲਈ ਜਿਹੜਾ ਖਰਚਾ ਕੀ ਕੀ ਹੈਗਾ, ਮਸ਼ੀਨ ਦਾ ਆਪਦਾ ਵੀ ਤਾਂ ਖਰਚਾ ਹੋਊਗਾ?
ਇਹ ਮਸ਼ੀਨ ਦਾ ਆਪਦਾ ਕੋਈ ਖਰਚਾ ਨਹੀਂ, ਇਹ 5 ਵਾਟ ਕਰੰਟ 'ਤੇ 5 ਕਿਲੋ ਵਾਟ ਵਾਲਾ ਜਨਰੇਟਰ ਚਲਾ ਸਕਦੀ ਹੈ। ਸੋ ਜਿੱਦਾਂ ਗੱਲ ਕਿ ਸਟਾਰਟਿੰਗ 'ਤੇ ਇਹਨੂੰ ਕਰੰਟ ਦੀ ਲੋੜ ਹੈ, ਬਾਅਦ ਜਦੋਂ ਗੈਸ ਤਿਆਰ ਹੋ ਗਈ ਸੋ ਉਸ ਨਾਲ ਅਸੀਂ ਗੈਸ ਨਾਲ ਜਨਰੇਟਰ ਚਲਾ ਕੇ ਸੋ ਇਸ ਜਨਰੇਟਰ ਦੇ ਕਰੰਟ ਨਾਲ ਚੱਲੀ ਜਾਊਗੀ, ਅਤੇ ਬਾਕੀ ਜਿਹੜਾ 5 ਕਿਲੋ ਵਾਟ ਜਨਰੇਟਰ ਦਾ ਕਰੰਟ ਆ ਉਹ ਵੱਖਰਾ, ਉਹ ਆਪਾਂ ਨੂੰ ਜਨਰੇਟ ਕਰਕੇ ਮਿਲੂਗਾ। ਇਸ ਦਾ ਆਪਦਾ ਖਰਚਾ ਇਹ ਆਪੇ ਚੱਕ ਲੈਂਦੀ ਬਾਅਦ 'ਚ ਗੈਸ ਨਿਕਲਣ ਤੋਂ ਬਾਅਦ।
ਅੱਛਾ, ਜਿਹੜੀ ਗੈਸ ਇਹ ਤੋਂ ਤਿਆਰ ਹੁੰਦੀ ਹੈ ਉਸ ਗੈਸ ਨਾਲ ਹੀ ਮਸ਼ੀਨ ਚੱਲ ਸਕਦੀ ਹੈ, ਤਾਂ ਇਹ ਤਾਂ ਵੱਡੀ ਗੱਲ ਹੈ, ਹੋਰ ਵੀ ਵੱਡੀ ਗੱਲ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਜਿਹੜਾ ਤੁਸੀਂ ਮਸ਼ੀਨ ਤਿਆਰ ਕੀਤੀ ਹੈ, ਇਸ ਤੋਂ ਬਾਅਦ ਤੁਹਾਡਾ ਸਰਕਾਰ ਵੱਲੋਂ ਕੀ ਮੰਗ ਹੈਗੀ ਹੈ, ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਸਾਡੀ ਸਰਕਾਰ ਵੱਲੋਂ ਇਹੀ ਮੰਗ ਹੈ ਕਿ ਸਾਡੀ ਫਾਈਨੈਂਸ਼ੀਅਲ ਤੌਰ 'ਤੇ ਹੈਲਪ ਕਰੇ ਕਿ ਅਸੀਂ ਇਸ ਨੂੰ ਪ੍ਰੋਜੈਕਟ ਨੂੰ ਹੋਰ ਅਗਾਂਹ ਲਿਜਾ ਸਕੀਏ।
ਕਿਉਂਕਿ ਪਲਾਸਟਿਕ ਦੀ ਵੇਸਟੇਜ ਬਹੁਤ ਹੋ ਰਹੀ ਹੈ। ਸੋ ਜੇ ਸਰਕਾਰ ਸਾਡੀ ਫਾਈਨੈਂਸ਼ੀਅਲ ਹੈਲਪ ਕਰੇ, ਅਸੀਂ ਇਸ ਦੇ ਪਲਾਂਟ ਲਾ ਸਕਦੇ ਹਾਂ ਜਾਂ ਕਿਸੇ ਤਰ੍ਹਾਂ ਵੀ ਕਹਿ ਲਓ ਕਿ ਫਿਲਿੰਗ ਸਟੇਸ਼ਨ ਲਗਾ ਸਕਦੇ ਹਾਂ, ਆਪ ਪ੍ਰੋਸੈਸ ਕਰ ਸਕਦੇ ਹਾਂ, ਮੈਨੂਫੈਕਚਰਿੰਗ ਕਰ ਸਕਦੇ ਮਸ਼ੀਨ ਦੀ, ਤਾਂ ਕਿ ਹਰ ਇੱਕ ਆਮ ਆਦਮੀ ਵੀ ਇਸ ਨੂੰ ਕਹਿ ਲਓ ਕਿ ਘਰੇ ਰੱਖ ਕੇ ਇਸ ਨਾਲ ਗੈਸ ਤਿਆਰ ਕਰ ਸਕੇ ਜਾਂ ਇਸ ਨੂੰ ਕੁਕਿੰਗ ਤੌਰ 'ਤੇ ਯੂਜ਼ ਕਰੇ ਜਾਂ ਕਾਰ ਚਲਾਉਣ ਜਾਂ ਕਿਸੇ ਵਹੀਕਲ ਚਲਾਉਣ ਵਾਸਤੇ ਯੂਜ਼ ਕਰੇ।
ਤੇ ਇਹ ਸੀ ਪਵਿੱਤਰ ਸਿੰਘ, ਇਹਨਾਂ ਦਾ ਕਹਿਣਾ ਹੈ ਕਿ ਜਿਹੜੀ ਖੋਜ ਹੈ ਆਪਣੇ ਪੱਧਰ ਤੇ ਇੱਕ ਵੱਡੀ ਖੋਜ ਹੈਗੀ ਹੈ। ਪੋਲੀਥੀਨ ਤੇ ਬੇਸ਼ੱਕ ਸਰਕਾਰ ਨੇ ਪਾਬੰਦੀ ਲਾਈ ਹੈ, ਪਰ ਅਸੀਂ ਅੱਜ ਵੀ ਦੇਖਦੇ ਹਾਂ ਸਾਡੇ ਘਰਾਂ ਦੇ ਵਿੱਚ, ਰਸੋਈ ਦੇ ਵਿੱਚ ਜਾਂ ਆਮ ਵਰਤੋਂ ਦੇ ਵਿੱਚ ਹਾਲੇ ਵੀ ਪਲਾਸਟਿਕ ਯੂਜ਼ ਹੋ ਰਿਹਾ ਵੱਡੇ ਪੱਧਰ ਦੇ ਉੱਤੇ। ਤੇ ਪਲਾਸਟਿਕ ਨੂੰ ਬਾਅਦ ਚੋਂ ਅਸੀਂ ਡਿਸਟਰੋਏ ਨਹੀਂ ਕਰ ਸਕਦੇ, ਨਸ਼ਟ ਨਹੀਂ ਕਰ ਸਕਦੇ, ਜੇ ਕਰਦੇ ਹਾਂ ਤਾਂ ਪੋਲਿਊਸ਼ਨ ਹੁੰਦਾ ਬਹੁਤ ਜ਼ਿਆਦਾ। ਤਾਂ ਉਸ ਲਹਿਜੇ ਨਾਲੋਂ ਜਿਹੜਾ ਇਹਦੇ ਬਹੁਤ ਜ਼ਿਆਦਾ ਫਾਇਦੇ ਨੇ। ਇੱਕ ਤਾਂ ਜਿਹੜਾ ਹੈ ਵਾਤਾਵਰਨ ਨੂੰ ਫਾਇਦਾ ਹੈ ਤੇ ਦੂਜਾ ਜਿਹੜਾ ਸਾਨੂੰ ਫਾਈਨੈਂਸ਼ੀਅਲ ਜਿਹੜਾ ਬਹੁਤ ਜ਼ਿਆਦਾ ਆਰਥਿਕ ਤੌਰ ਤੇ ਫਾਇਦਾ ਹੋਊਗਾ। ਜਿਵੇਂ ਵਹੀਕਲ ਚੱਲਣਗੇ, ਵਹੀਕਲ ਵਗੈਰਾ ਚੱਲਣਗੇ ਤੇ ਘਰ ਦੇ ਵਿੱਚ ਜਿਹੜਾ ਹੈ ਗੈਸ ਵਰਤੋਂ ਹੁੰਦੀ ਹੈ, ਤੇ ਇਸ ਲਹਿਜੇ ਨਾਲੋਂ ਕਾਫੀ ਫਾਇਦੇਮੰਦ ਇਹ ਮਸ਼ੀਨ ਸਾਬਿਤ ਹੋਈ ਹੈ। ਤੇ ਉਮੀਦ ਹੈ ਇਹ ਜਾਣਕਾਰੀ ਤੁਹਾਡੇ ਲਈ ਫਾਇਦੇਮੰਦ ਹੋਊਗੀ। ਸੁਖਵਿੰਦਰ ਸਿੰਘ, ABP ਸਾਂਝਾ, ਲੋਹੀਆਂ ਖਾਸ।